ਸਤਿ ਸ਼੍ਰੀ ਅਕਾਲ ਜੀ, ਮੈਂ Amandeep Kaur, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਦੇ ਸਮੇਂ ਵਿੱਚ ਹਰ ਵਿਅਕਤੀ ਚਾਹੁੰਦਾ ਹੈ ਕਿ ਮੈਂ ਪੈਸੇ ਕਮਾਵਾਂ, ਖਾਸ ਕਰ ਉਹ ਔਰਤਾਂ ਜਿਹੜੀਆਂ ਘਰ ਤੋਂ ਬਾਹਰ ਜਾ ਕੇ ਨਹੀਂ ਕਮਾ ਸਕਦੀਆਂ। ਉਹ ਚਾਹੁੰਦੀਆਂ ਨੇ ਕਿ ਮੈਂ ਘਰੇ ਬੈਠੇ ਪੈਸੇ ਕਮਾਵਾਂ। ਘਰ ਤੋਂ ਨਾ ਜਾਣਾ ਉਹਨਾਂ ਦੀ ਇੱਕ ਮਜਬੂਰੀ ਹੁੰਦੀ ਹੈ, ਜਾਂ ਤਾਂ ਉਹਨਾਂ ਦੇ ਘਰ ਦੇ ਵਿੱਚ ਛੋਟੇ ਬੱਚੇ ਹੁੰਦੇ ਨੇ ਜਾਂ ਘਰ ਦੇ ਵਿੱਚ ਬਜ਼ੁਰਗ ਬਿਮਾਰ ਹੁੰਦੇ ਨੇ, ਜਿਨ੍ਹਾਂ ਕਰਕੇ ਉਹ ਘਰ ਤੋਂ ਨਹੀਂ ਨਿਕਲ ਸਕਦੀਆਂ ਤੇ ਉਹ ਚਾਹੁੰਦੀਆਂ ਨੇ ਕਿ ਅਸੀਂ ਆਪਣਾ ਕੰਮਕਾਰ ਸ਼ੁਰੂ ਕਰੀਏ ਤੇ ਘਰੇ ਬੈਠ ਕੇ ਹੀ ਕਰੀਏ, ਅਸੀਂ ਆਪਣੇ ਪੈਸੇ ਕਮਾਈਏ, ਆਪਣੀ ਇਨਕਮ ਦੇ ਵਿੱਚ ਵਾਧਾ ਕਰੀਏ। ਤੇ ਉਹ ਚਾਹੁੰਦੀਆਂ ਨੇ ਕਿ ਅਸੀਂ ਵੀ ਹੋਰਾਂ ਦੀ ਤਰ੍ਹਾਂ ਵੱਧ ਤੋਂ ਵੱਧ ਪੈਸੇ ਕਮਾਈਏ ਤੇ ਆਪਣੇ ਬੱਚਿਆਂ ਦੇ ਭਵਿੱਖ ਲਈ ਕੁਝ ਨਾ ਕੁਝ ਜੋੜ ਕੇ ਰੱਖੀਏ। ਆਪਾਂ ਖਾਸ ਕਰ ਉਹਨਾਂ ਲਈ ਇਹ ਵੀਡੀਓ ਬਣਾ ਰਹੇ ਹਾਂ ਜਿਹੜੇ ਘਰੇ ਬੈਠੇ ਕੰਮ ਕਰਨੀਆਂ ਚਾਹੁੰਦੀਆਂ ਨੇ। ਤੇ ਆਪਾਂ ਅੱਜ ਗੱਲ ਕਰਾਂਗੇ cloud kitchen ਦੀ। ਹਾਂਜੀ, cloud kitchen ਅੱਜਕੱਲ ਬਹੁਤ ਹੀ ਟ੍ਰੈਂਡ ਦੇ ਵਿੱਚ ਚੱਲਿਆ ਹੋਇਆ ਹੈ। Cloud kitchen ਵਿੱਚ ਤੁਸੀਂ ਆਪਣੇ ਘਰੇ ਬੈਠੇ ਆਪਣੇ ਘਰ ਦੀ ਰਸੋਈ ਤੋਂ ਹੀ ਹਜ਼ਾਰਾਂ ਰੁਪਏ ਕਮਾ ਸਕਦੇ ਹੋ। ਇਹਦੇ ਲਈ ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਘਰੇ ਬੈਠੇ ਆਸਾਨੀ ਨਾਲ ਆਪਣੇ ਹਰ ਮਹੀਨੇ ਦਸ ਤੋਂ ਪੰਦਰਾਂ ਹਜ਼ਾਰ ਕਮਾ ਸਕਦੇ ਹੋ। ਇਹਦੇ ਲਈ ਕਰਨਾ ਕੀ ਪਵੇਗਾ? ਸਭ ਤੋਂ ਪਹਿਲਾਂ ਤੁਹਾਨੂੰ ਇੱਕ ਲਾਇਸੈਂਸ ਬਣਵਾਉਣਾ ਪਵੇਗਾ, F S S A I, ਯਾਨੀ ਕਿ Food Safety Standard Authority of India। ਤੁਸੀਂ ਇਹਨੂੰ ਆਨਲਾਈਨ ਘਰੇ ਬੈਠੇ ਅਪਲਾਈ ਕਰ ਸਕਦੇ ਹੋ। ਜੇਕਰ ਤੁਹਾਡੇ ਘਰ ਵਿੱਚ ਕੋਈ ਪੜ੍ਹਿਆ ਲਿਖਿਆ ਨਹੀਂ ਹੈ, ਤਾਂ ਤੁਸੀਂ ਆਪਣੇ ਆਸ ਪੜੋਸ ਤੋਂ ਕਿਸੇ ਕੋਈ ਪੜ੍ਹਿਆ ਲਿਖੇ ਵਿਅਕਤੀ ਤੋਂ, ਆਪਣੇ ਫੋਨ ਤੋਂ ਗਵਰਨਮੈਂਟ ਦੀ ਵੈਬਸਾਈਟ F S S A I website ਤੇ ਜਾ ਕੇ ਤੁਸੀਂ ਉਸ ਫਾਰਮ ਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ। ਤੁਹਾਡੇ ਆਸ-ਪਾਸ ਕੋਈ ਪੜ੍ਹਿਆ ਲਿਖਿਆ ਵੀ ਨਹੀਂ ਹੈ, ਤਾਂ ਇਸ ਨੂੰ ਤੁਸੀਂ ਆਪਣੇ ਨਜ਼ਦੀਕ ਦੇ ਸਾਈਬਰ ਕੈਫੇ ਵਿੱਚ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੀ ਅਪਲਾਈ ਕਰਨ ਦੀ ਫੀਸ ਹੈਗੀ ਜਿਹੜੀ, ਉਹ ਹੈਗੀ ਸਿਰਫ ਔਰ ਸਿਰਫ ਸੌ ਰੁਪਿਆ। ਤੇ ਇਹਦੇ ਲਈ ਤੁਹਾਨੂੰ ਕੀ ਕੀ ਚਾਹੀਦਾ ਹੈ? ਇੱਕ ਚਾਹੀਦਾ ਤੁਹਾਨੂੰ ਆਪਣਾ ਆਧਾਰ ਕਾਰਡ, ਇੱਕ ਪੈਨ ਕਾਰਡ ਤੇ ਇੱਕ ਚਾਹੀਦੀ ਤੁਹਾਡੀ ਈਮੇਲ ਆਈਡੀ। ਈਮੇਲ ਆਈਡੀ ਵੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਸਰਟੀਫਿਕੇਟ ਹੈ ਉਹ ਬਣ ਕੇ ਤੁਹਾਡੀ ਮੇਲ ਤੇ ਹੀ ਆਏਗਾ। ਪ੍ਰੋਸੈਸਿੰਗ ਡੇਜ਼ ਹੈ ਜਿਹੜੇ ਹੋਏ ਹੈਗੇ ਤੀਹ ਦਿਨ, ਯਾਨੀ ਕਿ ਪੂਰਾ ਇੱਕ ਮਹੀਨਾ। ਅਪਲਾਈ ਕਰਨ ਤੋਂ ਇੱਕ ਮਹੀਨੇ ਦੇ ਬਾਅਦ ਵਿੱਚ ਤੁਹਾਡਾ ਇਹ ਮੇਲ ਤੇ ਸਰਟੀਫਿਕੇਟ ਬਣ ਕੇ ਆ ਜਾਏਗਾ ਤੇ ਤੁਸੀਂ ਫਿਰ ਆਪਣਾ ਕਿਚਨ ਸਟਾਰਟ ਕਰ ਸਕਦੇ ਹੋ। ਤੇ ਦੂਜਾ, ਇਹਦੇ ਲਈ ਤੁਸੀਂ ਹੁਣ ਸੋਚਦੇ ਹੋਵੋਗੇ ਕਿ ਬਣਾ ਤਾਂ ਅਸੀਂ ਲਈਏ ਤੇ ਹੁਣ ਆਪਾਂ ਨੇ ਕਸਟਮਰ ਤੱਕ ਕਿਵੇਂ ਪਹੁੰਚਾਉਣਾ? ਉਹਦੀ ਵੀ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈ। ਤੁਸੀਂ ਜ਼ੋਮੈਟੋ, ਸਵਿਗੀ, ਇਹ ਤਾਂ ਤੁਸੀਂ ਨਾਮ ਬਹੁਤ ਹੀ ਸੁਣੇ ਹੋਣਗੇ। ਤੁਸੀਂ ਜ਼ੋਮੈਟੋ ਜਾਂ ਸਵਿਗੀ ਦੀ ਕੰਪਨੀ ਨਾਲ ਟਾਈ ਅਪ ਕਰਨਾ, ਤੁਹਾਨੂੰ ਉੱਥੇ ਵੀ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਸਿਰਫ ਇੱਕ ਵਾਰੀ ਇਹਨਾਂ ਕੰਪਨੀਆਂ ਦੇ ਕੋਲ ਜਾਣਾ ਹੈ। ਆਪਣੇ ਨਜ਼ਦੀਕ ਦੇ ਕੰਪਨੀਆਂ ਦੇ ਸੈਂਟਰ ਤਾਂ ਬਣੇ ਵੀ ਹੁੰਦੇ ਆ, ਤੇ ਇਹਨਾਂ ਕੰਪਨੀਆਂ ਦੇ ਸੈਂਟਰ 'ਚ ਜਾਣਾ, ਉਹ ਤੁਹਾਡੀ ਫੋਨ ਤੇ ਹੀ ਤੁਹਾਡੀ ਆਈਡੀ ਬਣਾ ਦੇਣਗੇ ਤੇ ਜੋ ਕਸਟਮਰ ਤੁਹਾਨੂੰ ਆਰਡਰ ਪਾਏਗਾ, ਉਹ ਤੁਹਾਡੇ WhatsApp ਦੇ ਜ਼ਰੀਏ ਤੁਹਾਡੇ ਫੋਨ ਤੇ ਆ ਜਾਣਗੇ ਤੇ ਤੁਸੀਂ ਆਪਣਾ ਮਟੀਰੀਅਲ ਉਸ ਹਿਸਾਬ ਨਾਲ ਤਿਆਰ ਕਰ ਸਕਦੇ ਹੋ। ਜਿੱਦਾਂ ਹੀ ਤੁਹਾਨੂੰ ਆਰਡਰ ਆਏਗਾ, ਡਿਲੀਵਰੀ ਕੰਪਨੀਆਂ ਦੇ ਬੰਦੇ ਤੁਹਾਡੇ ਘਰ ਦੇ ਅੱਗੇ ਆ ਜਾਣਗੇ ਤੇ ਤੁਹਾਡੇ ਤੋਂ ਮਟੀਰੀਅਲ ਲੈ ਕੇ ਉਸ ਕਸਟਮਰ ਤੱਕ ਪਹੁੰਚਾ ਦੇਣਗੇ ਜਿਨ੍ਹਾਂ ਨੇ ਤੁਹਾਨੂੰ ਆਰਡਰ ਕੀਤਾ ਹੈ। ਤੇ ਰਹੀ ਗੱਲ, ਹੁਣ ਤੁਸੀਂ ਸੋਚਦੇ ਹੋਵੋਗੇ ਕਿ ਫਿਰ ਉਹਨਾਂ ਦਾ ਕੀ ਚਾਰਜੇਸ ਹੋਏਗਾ, ਤੁਹਾਨੂੰ ਮੈਂ ਉਹ ਵੀ ਦੱਸ ਦਿੰਦੀ ਆ। ਸਵੀਗੀ ਜਾਂ ਜ਼ੋਮੈਟੋ ਤੁਹਾਡੇ ਤੋਂ ਵੀਹ ਜਾਂ ਪੱਚੀ ਪਰਸੈਂਟ ਦੇ ਚਾਰਜੇਸ ਲੈਣਗੇ। ਇਹਨਾਂ ਕੰਪਨੀਆਂ ਦਾ ਵੀਹ ਤੋਂ ਪੱਚੀ ਪਰਸੈਂਟ ਦਾ ਕਮਿਸ਼ਨ ਹੁੰਦਾ ਹੈ, ਉਹ ਤੁਹਾਡੇ ਕੋਲ ਲੈਣਗੇ ਤੇ ਤੁਹਾਨੂੰ ਵੀਕਲੀ ਆਪਣਾ ਪੱਚੀ ਪਰਸੈਂਟ ਦਾ ਮਾਰਜਨ ਕੱਟ ਕੇ ਬਾਕੀ ਦੇ ਤੁਹਾਡੇ ਪੈਸੇ ਤੁਹਾਡੇ ਅਕਾਊਂਟ ਵਿੱਚ ਉਹ ਪਾ ਦੇਣਗੇ ਤੇ ਤੁਹਾਨੂੰ ਇਸ ਵਿੱਚ ਵੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਏਗਾ। ਤੁਸੀਂ ਸਿਰਫ ਘਰੇ ਬੈਠ ਕੇ ਆਪਣਾ ਮਟੀਰੀਅਲ ਤਿਆਰ ਕਰਨਾ ਹੈ ਆਰਡਰ ਆਉਣ ਤੇ, ਤੇ ਡਿਲੀਵਰੀਆਂ ਕੰਪਨੀਆਂ ਤੁਹਾਡੇ ਕੋਲ ਆ ਕੇ, ਜ਼ੋਮੈਟੋ ਜਾਂ ਸਵੀਗੀ ਵਾਲੇ ਬੰਦੇ ਤੁਹਾਡੇ ਘਰ ਦੇ ਅੱਗੇ ਆ ਜਾਣਗੇ ਤੇ ਆਰਡਰ ਲੈ ਕੇ ਕਸਟਮਰ ਦੇ ਤੱਕ ਪਹੁੰਚਾ ਦੇਣਗੇ ਤੇ ਤੁਹਾਨੂੰ ਇਹਦੀ ਵੀਕਲੀ ਪੇਮੈਂਟ ਹੈ ਉਹ ਆਂਦੀ ਰਹੇਗੀ। ਅਗਲਾ ਤੁਹਾਡੇ ਲਈ ਮੇਨ ਪੁਆਇੰਟ ਹੈਗਾ ਹੈ, ਉਹ ਹੈਗਾ ਹੈ ਜੀ ਕੁਆਲਿਟੀ ਦਾ। ਤੁਸੀਂ ਸਟਾਰਟਿੰਗ ਦੇ ਵਿੱਚ ਆਪਣਾ ਬਿਜ਼ਨਸ ਸੈੱਟ ਕਰਨਾ ਹੈ, ਇਸ ਲਈ ਥੋੜਾ ਖਾਸ ਧਿਆਨ ਦੇਣਾ ਹੈ ਜੀ ਕੁਆਲਿਟੀ ਤੇ। ਕੁਆਂਟੀਟੀ ਤੇ ਤੁਸੀਂ ਬਾਅਦ ਵਿੱਚ ਦੇਣਾ ਜਦੋਂ ਤੁਹਾਡਾ ਬਿਜ਼ਨਸ ਚੱਲ ਪਏਗਾ। ਪਹਿਲਾਂ ਤੁਹਾਡਾ ਜਿਹੜਾ ਮੇਨ ਫੋਕਸ ਹੈ ਉਹ ਰਹੇਗਾ ਕੁਆਲਿਟੀ ਤੇ। ਤੇ ਅੱਜ ਦੇ ਸਮੇਂ ਵਿੱਚ ਹਰ ਵਿਅਕਤੀ ਸਾਫ਼ ਸੁਥਰਾ ਤੇ ਘਰ ਦਾ ਬਣਿਆ ਖਾਣਾ ਖਾਣਾ ਚਾਹੁੰਦਾ ਹੈ, ਇਸ ਲਈ ਤੁਹਾਡਾ ਕੁਆਲਿਟੀ ਦੇ ਵੱਲ ਵਿਸ਼ੇਸ਼ ਧਿਆਨ ਹੋਣਾ ਚਾਹੀਦਾ ਹੈ। ਤੇ ਕੋਸ਼ਿਸ਼ ਕਰਿਓ ਕਿ ਥੋੜਾ ਮੈਨਿਊ ਥੋੜਾ ਮੈਨਿਊ ਚਾਰਟ ਹੈ ਨਾ ਤੁਹਾਡਾ, ਉਹ ਸਟਾਰਟਿੰਗ ਦੇ ਵਿੱਚ ਥੋੜਾ ਘੱਟ ਹੋਣਾ ਚਾਹੀਦਾ। ਜਿੱਦਾਂ ਤੁਹਾਡਾ ਆਰਡਰ ਆਉਣ ਲੱਗ ਜਾਣਗੇ, ਤੁਹਾਡਾ ਕੰਮ ਚੱਲ ਪਏਗਾ, ਉਸ ਤੋਂ ਬਾਅਦ ਤੁਸੀਂ ਆਪਣਾ ਮੈਨਿਊ ਚਾਰਟ ਵਧਾ ਸਕਦੇ ਹੋ। ਸਟਾਰਟਿੰਗ ਦੇ ਵਿੱਚ ਜ਼ਿਆਦਾ ਮੈਨਿਊ ਚਾਰਟ ਨਹੀਂ ਹੋਣਾ ਚਾਹੀਦਾ, ਕਿਉਂਕਿ ਅਗਰ ਤੁਸੀਂ ਸਟਾਰਟਿੰਗ ਦੇ ਵਿੱਚ ਮੈਨਿਊ ਚਾਰਟ ਵੱਡਾ ਰੱਖ ਲਿਆ, ਤੁਹਾਡੇ ਕੋਲ ਆਰਡਰ ਨਹੀਂ ਆਏ, ਫਿਰ ਤੁਸੀਂ ਥੋੜਾ ਪਰੇਸ਼ਾਨ ਹੋ ਜਾਓਗੇ। ਇਸ ਲਈ ਕੋਸ਼ਿਸ਼ ਕਰਨਾ ਕਿ ਪਹਿਲਾਂ ਸਟਾਰਟਿੰਗ ਦੇ ਵਿੱਚ ਤਿੰਨ ਜਾਂ ਚਾਰ ਆਈਟਮਾਂ ਹੀ ਰੱਖਣੀਆਂ। ਜਿੱਦਾਂ ਜਿੱਦਾਂ ਤੁਹਾਡਾ ਬਿਜ਼ਨਸ ਵੱਧਦਾ ਜਾਏਗਾ, ਤੁਸੀਂ ਆਪਣੀ ਮੈਨੂ ਮੈਨਿਊ ਚਾਰਟ ਵਧਾਉਂਦੇ ਰਹੋ। ਅਗਲੀ ਗੱਲਬਾਤ ਹੈ ਕਿ ਚੀਜ਼ ਦਾ ਰੇਟ ਕਿਵੇਂ ਡਿਸਾਈਡ ਕਰਨਾ। ਤੁਸੀਂ ਕੋਸ਼ਿਸ਼ ਕਰਨਾ ਕਿ ਡੇਲੀ ਦਾ ਡੇਲੀ ਜਿੰਨਾ ਮਟੀਰੀਅਲ ਤੁਸੀਂ ਯੂਜ਼ ਕਰ ਰਹੇ ਹੋ ਉਹਦਾ ਰੇਟ, ਉਨੀ ਕੁ ਹੀ ਚੀਜ਼ ਬਣਾਉਣਾ ਤੇ ਉਸ ਜਿੰਨੀ ਤੁਸੀਂ ਮਟੀਰੀਅਲ ਯੂਜ਼ ਕਰੋਗੇ ਉਹਦਾ ਇੱਕ ਕਾਪੀ ਪੈਨ ਲੈ ਕੇ ਇੱਕ ਰੇਟ ਲਿਖਦੇ ਰਹੋ ਕਿ ਇਹ ਸਾਨੂੰ ਚੀਜ਼ ਕਿੰਨੇ ਦੀ ਪਈ ਆ, ਚਾਵਲ ਕਿੰਨੇ ਦੇ ਪਏ ਆ ਜੀ, ਬੇਸਣ ਕਿੰਨੇ ਦਾ ਪਿਆ। ਇਹ ਛੋਟੀ ਛੋਟੀ ਚੀਜ਼ਾਂ ਦਾ ਤੁਸੀਂ ਆਈਡੀਆ ਲਗਾਉਣ ਵਾਸਤੇ ਤੁਸੀਂ ਥੋੜੀ ਥੋੜੀ ਚੀਜ਼ਾਂ ਵੀ ਆਪਣੀ ਡਾਇਰੀ ਦੇ ਵਿੱਚ ਨੋਟ ਕਰੋ ਕਿ ਇਸ ਲਈ ਕਿੰਨਾ ਮਟੀਰੀਅਲ ਲੱਗ ਰਿਹਾ ਤੇ ਤੁਸੀਂ ਉਹਨਾਂ ਦਾ ਕਮਿਸ਼ਨ ਵੀ ਵਿੱਚ ਹੀ ਐਡ ਕਰਨਾ। ਜ਼ੋਮੈਟੋ, ਸਵਿਗੀ ਜੋ ਤੁਹਾਡੇ ਤੋਂ ਲਏਗੀ, ਉਹਨਾਂ ਦਾ ਕਮਿਸ਼ਨ ਵਿੱਚ ਹੀ ਐਡ ਕਰਕੇ, ਕੋਸਟਿੰਗ ਪੂਰੀ ਨਿਕਾਲ ਕੇ ਤੇ ਫਿਰ ਉਸ ਚੀਜ਼ ਦਾ ਰੇਟ ਡਿਸਾਈਡ ਕਰਨਾ ਬਿਜ਼ਨਸ ਬਣਾਉਣ ਦੇ ਲਈ। ਤੇ ਜਿਹੜੇ ਆਪਾਂ ਰੇਟ ਹੈ ਨਾ, ਬਾਕੀਆਂ ਨਾਲੋਂ ਥੋੜਾ ਸਟਾਰਟਿੰਗ ਦੇ ਵਿੱਚ ਦਸ ਪੰਦਰਾਂ ਰੁਪਏ ਥੋੜਾ ਘੱਟ ਹੀ ਰੱਖਣਾ, ਕਿਉਂਕਿ ਜਿਹੜਾ ਬਾਕੀਆਂ ਦਾ cloud kitchen ਆ ਉਹਨਾਂ ਨੂੰ ਚੱਲਦੇ ਹੋਏ ਥੋੜਾ ਟਾਈਮ ਹੋ ਗਿਆ, ਇਸ ਲਈ ਉਹਨਾਂ ਦੇ ਰੇਟ ਜ਼ਿਆਦਾ ਹੋਣਗੇ ਤੇ ਤੁਸੀਂ ਹਜੇ ਆਪਣਾ ਬਿਜ਼ਨਸ ਸੈੱਟ ਕਰਨਾ ਹੈ ਤੇ ਆਪਣਾ ਥੋੜਾ ਦਸ ਜਾਂ ਪੰਦਰਾਂ ਰੁਪਏ ਰੇਟ ਤੁਹਾਨੂੰ ਘੱਟ ਰੱਖਣਾ ਪਏਗਾ।
ਜਿਵੇਂ ਜਿਵੇਂ ਤੁਹਾਡਾ ਬਿਜ਼ਨਸ ਵੱਧਦਾ ਜਾਏਗਾ, ਫਿਰ ਤੁਸੀਂ ਆਪਣੇ ਰੇਟ ਵਧਾ ਸਕਦੇ ਹੋ। ਤੇ ਜਦੋਂ ਵੀ ਕੋਈ ਵੀ ਆਪਾਂ ਕੰਮ ਨਵਾਂ ਸ਼ੁਰੂ ਕਰਦੇ ਆ, ਦੇਖੋ ਜੀ, ਸਟਾਰਟਿੰਗ ਦੇ ਵਿੱਚ ਤਾਂ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੋਈ ਵੀ ਬਿਜ਼ਨਸ ਇੱਕਦਮ ਨਹੀਂ ਚੱਲਦਾ, ਚੱਲਣ ਲਈ ਥੋੜਾ ਸਮਾਂ ਤਾਂ ਲੱਗਦਾ ਹੀ ਹੈ ਜੀ। ਜਦੋਂ ਸਟਾਰਟਿੰਗ ਦੇ ਵਿੱਚ ਕੋਈ ਆਰਡਰ ਨਹੀਂ ਹੁੰਦਾ ਤਾਂ ਐਵੇਂ ਪਰੇਸ਼ਾਨ ਨਹੀਂ ਹੋਣਾ ਕਿ ਮੇਰੇ ਕੋਲ ਆਰਡਰ ਨਹੀਂ ਆਇਆ, ਠੀਕ ਹੈ, ਮੈਂ ਕੰਮ ਬੰਦ ਕਰ ਦੇਣਾ, ਮੈਂ ਆਪਣੀ ਆਈਡੀ ਬੰਦ ਕਰ ਦੇਣੀ। ਨਹੀਂ ਜੀ, ਕੋਈ ਵੀ ਬਿਜ਼ਨਸ ਆ ਉਹ ਇੱਕਦਮ ਨਹੀਂ ਚੱਲਦਾ। ਤੁਸੀਂ ਮਿਹਨਤ ਕਰਦੇ ਜਾਓਗੇ, ਤੁਹਾਡਾ ਬਿਜ਼ਨਸ ਗਰੋ ਕਰਦੇ ਜਾਏਗਾ। ਇੱਕ ਮਹੀਨੇ ਤਾਂ ਪਹਿਲਾਂ ਥੋੜੀਆਂ ਦਿੱਕਤਾਂ ਦਾ ਸਾਹਮਣਾ ਬੰਦੇ ਨੂੰ ਕਰਨਾ ਹੀ ਪੈਂਦਾ ਹੈ। cloud kitchen ਅੱਜ ਦੇ ਸਮੇਂ ਵਿੱਚ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲਿਆ ਹੋਇਆ, ਕਿਉਂਕਿ ਅੱਜ ਦੇ ਸਮੇਂ ਵਿੱਚ ਹਰ ਬੰਦੇ ਦੀ ਲਾਈਫ ਬਹੁਤ ਬਿਜ਼ੀ ਹੈ। ਜ਼ਿਆਦਾਤਰ ਸਾਰੇ ਵਰਕਿੰਗ ਹੁੰਦੇ, ਸਾਰੇ ਥੱਕੇ ਹਾਰੇ ਹੁੰਦੇ, ਜਦੋਂ ਘਰੇ ਆਉਂਦੇ ਤਾਂ ਕਈਆਂ ਦਾ ਬਣਾਉਣ ਦਾ ਮਨ ਨਹੀਂ ਕਰਦਾ, ਤਾਂ ਉਹ ਕੀ ਕਰਦੇ ਆ ਜੀ, ਆਨਲਾਈਨ ਆਰਡਰ ਕਰ ਦਿੰਦੇ ਆ ਤੇ ਉਹਨਾਂ ਦਾ ਮਟੀਰੀਅਲ ਬਣਿਆ ਬਣਾਇਆ ਘਰੇ ਆ ਜਾਂਦਾ, ਠੀਕ ਹੈ। ਜਾਂ ਤਾਂ ਰੈਸਟੋਰੈਂਟ ਜਾਂ ਜਿੱਦਾਂ cloud kitchen ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਹਰ ਸ਼ਹਿਰ ਦੇ ਵਿੱਚ, ਹਰ ਘਰ ਘਰ ਦੇ ਵਿੱਚ ਲੇਡੀਜ਼ ਕਰ ਰਹੀ ਹੈ, ਤੇ ਖਾਸ ਕਰ ਉਹ ਔਰਤਾਂ ਜਿਹੜੀਆਂ ਘਰੇ ਬੈਠੀਆਂ ਕੰਮ ਕਰਨਾ ਚਾਹੁੰਦੀਆਂ। ਬਹੁਤ ਸਾਰੇ ਜੈਂਟਸ ਵੀ ਐਵੇਂ ਦੇ ਨੇ ਜਿਹੜੇ cloud kitchen ਤੋਂ ਹਜ਼ਾਰਾਂ ਰੁਪਏ ਕਮਾ ਰਹੇ ਹੋ। ਉਹ ਖੁਦ ਵੀ ਕੰਮ ਕਰ ਰਹੇ ਆਪਣੇ ਘਰ ਬੈਠੇ ਤੇ ਉਹਨਾਂ ਨੇ ਦੋ ਤਿੰਨ ਬੰਦੇ ਹੋਰ ਰੱਖੇ ਹੋਏ ਤੇ ਉਹਨਾਂ ਦਾ ਬਿਜ਼ਨਸ ਬਹੁਤ ਅੱਛਾ ਚੱਲਦਾ ਏ। ਤੇ ਮੈਂ ਤੁਹਾਨੂੰ ਜਾਣਕਾਰੀ ਲਈ ਦੱਸ ਦਿੰਦੀ ਹਾਂ ਕਿ cloud kitchen ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਿਆਦਾ ਚੱਲ ਰਿਹਾ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਹੈ। ਇਹਨੂੰ ਚਲਾਉਣ ਦੇ ਵਿੱਚ ਖਰਚਾ ਬਹੁਤ ਹੀ ਘੱਟ ਆਉਂਦਾ ਹੈ। ਇਹਦੇ ਵਿੱਚ ਕੋਈ ਵੀ ਸਾਨੂੰ ਫਰਨੀਚਰ ਵਗੈਰਾ, ਬੈਠਣ ਦੀ ਸੀਟਿੰਗ ਲਈ ਵਗੈਰਾ, ਹੋਰ ਕਾਫੀ ਚੀਜ਼ਾਂ ਨਹੀਂ ਲੈਣੀਆਂ ਪੈਂਦੀਆਂ। ਤੁਸੀਂ ਆਪਣੇ ਘਰ ਵਿੱਚ ਸਮਾਨ ਤਿਆਰ ਕਰੋ ਤੇ ਕੰਪਨੀਆਂ ਵਾਲੇ ਆ ਕੇ ਤੁਹਾਡੇ ਤੋਂ ਲੈ ਜਾ ਕੇ ਕਸਟਮਰ ਦੇ ਤੱਕ ਪਹੁੰਚਾ ਦੇਣਗੇ। ਤੇ ਆਪਾਂ ਖਾਸ ਕਰ ਵੀਡੀਓ ਉਹਨਾਂ ਔਰਤਾਂ ਲਈ ਬਣਾਈ ਹੈ ਜਿਹੜੀਆਂ ਘਰੇ ਬੈਠਿਆਂ ਕਮਾਉਣਾ ਚਾਹੁੰਦੀਆਂ ਨੇ, ਤੇ ਉਹ ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਮੋਟੀਵੇਟ ਹੋਣ ਤੇ ਆਪਣਾ ਕੰਮ ਜ਼ਰੂਰ ਸ਼ੁਰੂ ਕਰਨ। ਜਿਹੜੀਆਂ ਵੀ ਮੇਰੀ ਵੀਡੀਓ ਦੇਖੂਗੇ, ਉਹ ਆਪਣਾ ਮਨ ਬਣਾ ਕੇ ਆਪਣਾ ਕੰਮ ਜ਼ਰੂਰ ਸ਼ੁਰੂ ਕਰੇ। ਥੋੜੀ ਜਿਹੀ ਕੋਸ਼ਿਸ਼ ਕਰੋ, ਕਾਮਯਾਬੀ ਤੁਹਾਨੂੰ ਜ਼ਰੂਰ ਮਿਲੇਗੀ। ਕਾਮਯਾਬੀ ਕੰਮ ਕਰੋਗੇ ਤਾਂ ਹੀ ਮਿਲੇਗੀ, ਵਿਹਲੇ ਬੈਠਿਆਂ ਨੂੰ ਨਹੀਂ ਮਿਲੇਗੀ। ਤੁਸੀਂ ਕੰਮ ਸ਼ੁਰੂ ਕਰੋ। ਜਿਹੜਾ cloud kitchen ਆ ਜੀ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੋਏਗਾ, ਕਿਉਂਕਿ ਇਸ ਨੂੰ ਸ਼ੁਰੂ ਕਰਨ ਦੇ ਵਿੱਚ ਬਹੁਤ ਹੀ ਘੱਟ ਖਰਚਾ ਹੈ ਤੇ ਬਹੁਤ ਹੀ ਘੱਟ ਖਰਚੇ ਤੇ ਤੁਸੀਂ ਆਪਣਾ ਘਰੇ ਬੈਠੇ ਆਪਣਾ ਬਿਜ਼ਨਸ ਸਟਾਰਟ ਕਰ ਰਹੇ ਹੋ। ਤੁਹਾਨੂੰ ਓਪਰਚੁਨਿਟੀ ਮਿਲ ਰਹੀ ਹੈ ਤੇ ਜ਼ਰੂਰ ਸਟਾਰਟ ਕਰੋ, ਕਿਉਂਕਿ ਆਪਾਂ ਸ਼ਹਿਰ ਦੇ ਨਜ਼ਦੀਕ ਰਹਿੰਦੇ ਆ ਤੇ ਜ਼ਿਆਦਾਤਰ ਦੇਖੋ ਇਹਦਾ ਕਾਲਜ, ਆਈਆਈਟੀ ਤੇ ਹੋਰ ਕਈ ਸਾਡੇ ਇੱਥੇ ਰੋਪੜ ਦੇ ਨਜ਼ਦੀਕ ਹੋਰ ਬਹੁਤ ਸਾਰੇ ਦਫ਼ਤਰ ਹੋ ਗਏ, ਠੀਕ ਹੈ ਜੀ, ਬੈਂਕ ਹੋ ਗਏ, ਇੱਥੇ ਕਾਰਪੋਰੇਟ ਦਫ਼ਤਰ ਵੀ ਆ। ਸਾਰੇ ਜ਼ਿਆਦਾਤਰ ਅੱਜਕੱਲ ਆਨਲਾਈਨ ਆਰਡਰ ਬਹੁਤ ਕਰਦੇ ਆ। ਜਿਹਨੇ ਵੀ ਮੰਗਵਾਉਣਾ ਹੋਵੇ, ਕੋਈ ਘਰ ਤੋਂ ਰੋਟੀ ਨਹੀਂ ਲੈ ਕੇ ਆਏ, ਸਾਰੇ ਆਨਲਾਈਨ ਆਰਡਰ ਕਰ ਦਿੰਦੇ। ਤੇ ਇਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਿਆ ਹੋਇਆ ਹੈ। ਤੁਸੀਂ ਇਸ ਬਿਜ਼ਨਸ ਨੂੰ ਜ਼ਰੂਰ ਸਟਾਰਟ ਕਰੋ, ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ।
cloud kitchen ਚਲਾਉਣ ਦੇ ਵਿੱਚ ਕੋਈ ਜ਼ਿਆਦਾ ਖਰਚਾ ਨਹੀਂ ਹੈ, ਬਹੁਤ ਹੀ ਘੱਟ ਖਰਚੇ ਤੇ ਤੁਸੀਂ ਸ਼ੁਰੂ ਕਰ ਸਕਦੇ ਹੋ। ਤੁਸੀਂ ਕੰਮ ਕਰੋਗੇ, ਤੁਹਾਨੂੰ ਦੇਖ ਕੇ ਤੁਹਾਡੇ ਬੱਚੇ ਵੀ ਮੋਟੀਵੇਟ ਹੋਣਗੇ ਕਿ ਸਾਡੀ ਮੰਮੀ ਘਰ ਦਾ ਵੀ ਕੰਮ ਕਰ ਰਹੀ ਹੈ ਤੇ ਬਿਜ਼ਨਸ ਵੀ ਚਲਾ ਰਹੀ ਹੈ। ਤੁਹਾਨੂੰ ਬੱਚੇ ਵੀ ਤੁਹਾਨੂੰ ਦੇਖ ਕੇ ਥੋੜੇ ਮੋਟੀਵੇਟ ਹੋਣਗੇ। ਇਸ ਲਈ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰੋ ਤੇ ਆਪਣੇ ਇਨਕਮ ਖੁਦ ਕਮਾਓ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰੋ। ਮੈਂ ਤੁਹਾਡੇ ਲਈ ਹੋਰ ਹੀ ਏਦਾਂ ਦੀ ਨਵੀਂ ਨਵੀਂ ਵੀਡੀਓ ਲੈ ਕੇ ਆਉਂਦੀ ਰਵਾਂਗੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਤਿ ਸ਼੍ਰੀ ਅਕਾਲ।